ਸਿੱਖ ਕੌਮ ਨੂੰ ਜਿੰਨਾ ਆਪਣੇ ਰਾਜ ਦੇ ਉੱਤੇ ਮਾਣ ਹੈ ਤੇ ਰਹੇਗਾ, ਓਨਾ ਹੀ ਆਪਣੇ ਮਹਾਨ ਜਰਨੈਲਾਂ ਦੇ ਉੱਤੇ ਮਾਣ ਹੈ। ਜਿਨ੍ਹਾਂ ਜਰਨੈਲਾਂ ਦੇ ਵਿੱਚੋਂ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ, ਜੇ ਮੈਂ ਇਹ ਗੱਲ ਕਹਿ ਦਿਆਂ ਕਿ ਸਿਖਰ ਤੇ ਹੈ, ਤੇ ਇਹ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਸ਼ੇਰੇ ਪੰਜਾਬ ਦੇ ਰਾਜ ਦੀਆਂ ਹੱਦਾਂ ਨੂੰ ਮੁਲਤਾਨ ਤੋਂ ਲੈ ਕੇ ਦਰਰੇ ਖੈਬਰ ਤੱਕ ਤੇ ਕਸੂਰ ਤੋਂ ਲੈ ਕੇ ਕਸ਼ਮੀਰ ਤੱਕ ਫੈਲਾਉਣ ਦੇ ਵਿੱਚ ਜੇ ਕਿਸੇ ਇਨਸਾਨ ਦਾ ਸਭ ਤੋਂ ਵੱਧ ਯੋਗਦਾਨ ਹੈ ਤੇ ਉਹ ਸਰਦਾਰ ਹਰੀ ਸਿੰਘ ਨਲੂਆ ਸੀ। ਇੱਕ ਗੱਲ ਚੇਤੇ ਰੱਖਿਓ, ਜਿਹੜਾ ਹੱਕ ਮਹਾਰਾਜੇ ਰਣਜੀਤ ਸਿੰਘ ਨੇ ਸਰਦਾਰ ਹਰੀ ਸਿੰਘ ਨਲੂਏ ਨੂੰ ਦਿੱਤਾ, ਤੇ ਸ਼ਾਇਦ ਉਹ ਹੱਕ ਉਹਨੇ ਆਪਣੇ ਪੁੱਤਰਾਂ ਨੂੰ ਵੀ ਦਿੱਤਾ ਨਹੀਂ, ਕਿਉਂਕਿ ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਸੰਨ 1819 ਦੇ ਵਿੱਚ ਕਸ਼ਮੀਰ ਨੂੰ ਖਾਲਸਾ ਰਾਜ ਦਾ ਹਿੱਸਾ ਬਣਾਇਆ ਤੇ ਉਸ ਤੋਂ ਬਾਅਦ ਜਦੋਂ ਉਹ ਕਸ਼ਮੀਰ ਦਾ ਗਵਰਨਰ ਬਣਿਆ, ਮਹਾਰਾਜੇ ਰਣਜੀਤ ਸਿੰਘ ਦੇ ਹੁਕਮਾਂ ਦੇ ਨਾਲ ਉਚੇਚੇ ਤੌਰ ਤੇ ਸਰਦਾਰ ਹਰੀ ਸਿੰਘ ਨਲੂਏ ਨੂੰ ਆਪਣੇ ਨਾਂ ਵਾਲਾ ਸਿੱਕਾ ਜਾਰੀ ਕਰਨ ਦਾ ਹੱਕ ਮਿਲਿਆ, ਜਿਹਦੇ ਉੱਤੇ ਬਾਕਾਇਦਾ ਹਰ ਸ਼ਬਦ ਲਿਖਿਆ ਗਿਆ ਸੀ, ਜਿਹਨੂੰ ਅੰਗਰੇਜ਼ੀ ਰਾਜ ਦੇ ਸਮੇਂ ਤੱਕ ਲੋਕ ਹਰੀ ਸਿੰਘੀ ਰੁਪਈਆ ਕਹਿੰਦੇ ਹੁੰਦੇ ਸੀ। ਆ ਮੇਰੇ ਹੱਥ ਦੇ ਵਿੱਚ ਸਿੱਖ ਰਾਜ ਦੇ ਨਾਲ ਸੰਬੰਧਿਤ ਬੜੇ ਸਿੱਕੇ ਨੇ, ਜਿਹੜੇ ਕਿ ਅਲੱਗ-ਅਲੱਗ ਮਿੰਟਾਂ ਨਾਲ ਸੰਬੰਧ ਰੱਖਦੇ ਨੇ। ਕੋਈ ਕਸ਼ਮੀਰ ਦਾ, ਕੋਈ ਲਾਹੌਰ ਦਾ, ਕੋਈ ਪਿਸ਼ੌਰ ਦਾ, ਕੋਈ ਡੇਰਾ ਗਾਜ਼ੀ ਖਾਨ ਦਾ, ਕੋਈ ਅੰਮ੍ਰਿਤਸਰ ਦਾ, ਜਿਨ੍ਹਾਂ ਉੱਤੇ akalsahai ਗੁਰੂ ਨਾਨਕ ਜੀ ਲਿਖਿਆ ਹੋਇਆ। ਤੇ ਇਹਨਾਂ ਦੇ ਵਿੱਚੋਂ ਜਦੋਂ ਮੈਂ ਆਹ ਸਿੱਕਾ ਵੇਖਦਾ, ਜਿਹਦੇ ਉੱਤੇ ਇੱਕ ਪਾਸੇ ਜ਼ਰਬ ਕਸ਼ਮੀਰ ਲਿਖਿਆ ਹੋਇਆ, ਜ਼ਰਬ ਖਿੱਤਾ ਕਸ਼ਮੀਰ, ਦੂਜੇ ਪਾਸੇ ਬਾਕਾਇਦਾ ਪੰਜਾਬੀ ਜ਼ੁਬਾਨ ਦੇ ਵਿੱਚ ਹਰ ਸ਼ਬਦ ਲਿਖਿਆ ਹੋਇਆ, ਜਿਹੜਾ ਕਿ ਕਸ਼ਮੀਰ ਦੀ ਧਰਤੀ ਦੇ ਉੱਤੋਂ ਸਰਦਾਰ ਹਰੀ ਸਿੰਘ ਨਲੂਏ ਦੇ ਦੁਆਰਾ ਜਾਰੀ ਕੀਤਾ ਗਿਆ ਸੀ। ਤੇ ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਸੰਨ 1834 ਈਸਵੀ ਦੇ ਵਿੱਚ ਪਿਸ਼ੌਰ ਨੂੰ ਖਾਲਸਾ ਰਾਜ ਦੇ ਵਿੱਚ ਮਿਲਾਇਆ, ਉਦੋਂ ਦੂਜੀ ਵਾਰੀ ਇਹ ਹੱਕ ਫੇਰ ਸਰਦਾਰ ਹਰੀ ਸਿੰਘ ਨਲੂਏ ਨੂੰ ਮਹਾਰਾਜੇ ਰਣਜੀਤ ਸਿੰਘ ਨੇ ਦਿੱਤਾ ਆਪਣਾ ਸਿੱਕਾ ਜਾਰੀ ਕਰਨ ਦਾ, ਜਿਹਦੇ ਉੱਤੇ ਇੱਕ ਪਾਸੇ ਲਿਖਿਆ ਹੁੰਦਾ ਸੀ ਜ਼ਰਬ ਪਿਸ਼ਾਵਰ ਤੇ ਦੂਜੇ ਪਾਸੇ ਲਿਖਿਆ ਹੁੰਦਾ ਸੀ degtegfateh ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਭਾਵ ਬੜਾ ਵੱਡਾ ਸਨਮਾਨ ਸਰਦਾਰ ਹਰੀ ਸਿੰਘ ਨਲੂਏ ਨੂੰ ਮਹਾਰਾਜੇ ਰਣਜੀਤ ਸਿੰਘ ਦੁਆਰਾ ਦਿੱਤਾ ਗਿਆ ਏ। ਚੇਤੇ ਰੱਖਿਓ, 5 ਮਈ ਸਨ 1834 ਨੂੰ ਪਿਸ਼ੌਰ ਖਾਲਸਾ ਰਾਜ ਦਾ ਹਿੱਸਾ ਬਣਿਆ ਤੇ 1837 ਜਦੋਂ 30 ਅਪ੍ਰੈਲ ਨੂੰ ਸਰਦਾਰ ਹਰੀ ਸਿੰਘ ਨਲੂਆ ਜਮਰੌਦ ਦੀ ਜੰਗ ਵਿੱਚ ਜ਼ਖਮੀ ਹੋਣ ਤੋਂ ਬਾਅਦ ਜਮਰੌਦ ਦੇ ਕਿਲੇ ਵਿੱਚ ਸ਼ਹੀਦੀ ਦਾ ਜਾਮ ਪੀਂਦੇ ਨੇ ਕਿ ਜਿਹੜਾ ਕੁਝ ਨਲੂਏ ਸਰਦਾਰ ਨੇ ਕੀਤਾ ਉਹ ਆਪਣੀ ਮਿਸਾਲ ਆਪ ਹੈ ਤੇ ਰਹੇਗਾ। ਤੇ ਉਸ ਮਹਾਨ ਇਨਸਾਨ ਨੂੰ ਚੇਤੇ ਕਰਦਿਆਂ ਇਹ ਤਕਰੀਬਨ 8ਵਾਂ ਐਪੀਸੋਡ ਮੈਂ ਸੰਗਤਾਂ ਦੇ ਨਾਲ ਸਾਂਝਾ ਕਰ ਸਕਿਆ। ਹੋਈਆਂ ਭੁੱਲਾਂ ਦੀ ਬਖਸ਼ਿਓ ਖਿਮਾ ਤੇ ਨਾਲੋਂ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਸੰਗਤਾਂ ਤੱਕ ਪਹੁੰਚਾਉਣ ਦੀ ਖਾਤਰ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।